ਕਹਾਦੇਵਾਂ ਨਾੜੀਆਂ ਨਹੀਂ ਜੜੀਆਂ ਨਾੜੀ ਜੀ ਮੈਂ ਅੱਜ ਵੀਡੀਓ ਬਲਾਗ ਕਲਾਨੌਰ ਚ ਆਈ ਆਏ ਹਾਂ ਮੇਰੇ ਨਾਲ ਏਡੀਸੀ ਸਾਹਿਬ ਵੀਡੀਓ ਸਾਹਿਬ ਐਕਸੀਅਨ ਪੰਚਾਇਤੀ ਰਾਜ ਤੇ ਇਹਨਾਂ ਦੀ ਸਮੁੱਚੀ ਸਾਰੀ ਟੀਮ ਜਿਹੜੀ ਏਡੀਸੀ ਸਾਹਿਬ ਡਵੈਲਪਮੈਂਟ ਨੇ ਕਰਤਾਸਪੁਰ ਤੇ ਸਮੁੱਚੀ ਟੀਮ ਅੱਜ ਆਈ ਆ ਕਲਾਨੌਰ ਦੇ ਕੰਮਾਂ ਨੂੰ ਲੈ ਕੇ ਪਿਛਲੇ ਦਿਨੀ ਲਗਭਗ 12 ਕਰੋੜ ਦੇ ਕੰਮ ਜਿਹੜੇ ਆ ਉਹਨਾਂ ਦੇ ਟੈਂਡਰ ਵੀ ਹੋ ਗਏ ਨੇ ਉਹ ਟੈਂਡਰ ਖੁੱਲ ਕੇ ਔਰ ਕਲਾਨੌਰ ਦੇ ਕੰਮ ਉਹ ਚੱਲ ਵੀ ਰਹੇ ਨੇ ਕੁਝ ਜਿਹੜਾ ਮੇਨ ਸਮੱਸਿਆ ਕਲਾਨੌਰ ਦੀ ਹੈ ਪਾਣੀ ਨੂੰ ਲੈ ਕੇ ਸੀਵਰੇਜ ਨੂੰ ਲੈ ਕੇ ਉਹਦੇ ਬਾਰੇ ਅੱਜ ਸ਼ਹਿਰ ਦੇ ਨਿਵਾਸੀ ਵੀ ਸੱਦੇ ਨੇ ਉਹਨੂੰ ਲੈ ਕੇ ਸੀਵਰੇਜ ਨੂੰ ਲੈ ਕੇ ਡਿਸਕਸ ਹੋਈ ਆ ਉਹਦੇ ਸਭ ਤੋਂ ਪਹਿਲਾਂ ਆਪਾਂ ਇੱਕ ਅੰਦਰ ਰਫਲੀ ਤਿਆਰ ਕਰਾਂਗੇ ਨਕਸ਼ਾ ਤਾਂ ਰਫਲੀ ਨਕਸ਼ਾ ਤਿਆਰ ਕਰਕੇ ਉਹ ਸਾਰੇ ਸ਼ਹਿਰ ਦੇ ਮਤਬਰ ਉਹਨਾਂ ਨੂੰ ਪੁਠਾ ਕੇ ਤੇ ਸਾਰਿਆਂ ਦੀ ਰਾਏ ਲਵਾਂਗੇ ਕਿ ਆ ਜਿਹੜਾ ਰਫਲੀ ਨਕਸ਼ਾ ਬਣਿਆ ਜਾਂ ਇਹਨੂੰ ਸਾਰੇ ਸ਼ਹਿਰ ਵਾਲੇ ਕਹਿਣਗੇ ਕਿ ਇਹ ਓਕੇ ਐ ਫਿਰ ਉਹਨੂੰ ਆਪਾਂ ਪ੍ਰੋਪਰ ਉਹਦੇ ਕਰਕੇ ਤੇ ਅਗੋਂ ਉਹਦਾ ਟੈਂਡਰ ਲਾ ਕੇ ਤਾਂ ਜਿਹੜਾ ਸੀਵਰੇਜ ਕਲਾਨੌਰ ਚੋਂ ਪਾਉਣ ਦੀ ਜਿਹੜਾ ਸੋਚਿਆ ਤਾਂ ਬਾਕੀ ਜਿਵੇਂ ਲਾਈਟਾਂ ਦਾ ਕੰਮ ਐ ਜਾਂ ਹੋਰ ਕੰਮ ਨੇ ਇੱਕ ਇੰਡੋਰ ਸਟੇਡੀਅਮ ਜਿਹੜਾ ਵਾ ਉਹ ਕਲਾਨੌਰ ਚ ਬਣਾਉਣ ਦੀ ਸੋਚੀ ਹੈ ਜਿਹਦੇ 8 ਕਰੋੜ ਦੇ ਲਗਭਗ ਉੱਤੇ ਲੱਗਣਾ ਹੈ ਤਾਂ ਉਹ ਲਾਇਬ੍ਰੇਰੀ ਇੱਕ ਬਣਾਉਣ ਦੀ ਸੋਚੀ ਹੈ ਜਿਹਦੇ ਬਹੁਤ ਵੱਡੀ ਲਾਇਬ੍ਰੇਰੀ ਜਿਹੜੀ ਮੈਂ ਪੰਜਾਬ ਚੋਂ ਪਹਿਲੇ ਦੂਜੇ ਨੰਬਰ ਵਾਲੀ ਲਾਇਬ੍ਰੇਰੀ ਜਿਹੜੀ ਉਹ ਵੀ ਬਣਾ ਕੇ ਕਲਰਮ ਨੂੰ ਜਿਹੜੀ ਲਾਇਬ੍ਰੇਰੀ ਉਹ ਆਪਾਂ ਡਿਸਾਈਡ ਕਰ ਲਿਆ ਕਿ ਸ਼ਹਿਰ ਦੇ ਵਿੱਚ ਬਣਾਉਣੀ ਹੈ ਕਿਉਂ ਧੀਆਂ ਪੜਾਣੇ ਆਉਣਾ ਬੱਚੀਆਂ ਨੇ ਆਉਣਾ ਲਾਇਬ੍ਰੇਰੀ ਪੜਨ ਚ ਤਾਂ ਅਹੀਂ ਨਹੀਂ ਚਾਹੁੰਦੇ ਕਿ ਸ਼ਹਿਰ ਤੋਂ ਬਾਹਰ ਬਣੇ ਉਹ ਤਾਂ ਐਂ ਡਿਸਾਈਡ ਕਰ ਲਿਆ ਕਿ ਇੱਥੇ ਹਸਪਤਾਲ ਨਾਲ ਹੀ ਇਹ ਵੀਡੀਓ ਬਲਾਗ ਦੇ ਨਾਲ ਹੀ ਹਸਪਤਾਲ ਦੀ ਜਗ੍ਹਾ ਹੈਗੀ ਉਹਨੂੰ ਡਿਸਾਈਡ ਕੀਤਾ ਕਿ ਉੱਥੇ ਲਾਇਬ੍ਰੇਰੀ ਬਣਾਉਣੀ ਆ ਇੰਡੋ ਸਟੇਡੀਅਮ ਜਿਹੜਾ ਉਹ ਬਿਜਲੀ ਘਰ ਦੇ ਅਗਲੇ ਬਨੇ ਉੱਥੇ ਤਿੰਨ ਚਾਰ ਕਿਲੇ ਏਕੜ ਚ ਵੀਨ ਚਾਹੀਦੀ ਆ ਉੱਥੇ ਜਿਹੜਾ ਸੋਚਿਆ ਕਿ ਉੱਥੇ ਆਪਾਂ ਇੰਡੋਰ ਸਟੇਡੀਅਮ ਜਿਹੜਾ ਉੱਥੇ ਬਣਾਉਣਾ ਇਸ ਕਰਕੇ ਕਲਾਨੌਰ ਦੇ ਜਿਹੜੇ ਪਿਛਲੇ 15-20 ਸਾਲਾਂ ਤੋਂ ਕੰਮ ਰੁਕੇ ਨੇ ਤੁਸੀਂ ਸਾਰੇ ਕਲਾਨੌਰ ਦੇ ਨਿਵਾਸੀ ਬੈਠੇ ਹੋ ਤਾਂ ਮੇਰੀ ਦਲੀਲ ਇਸ਼ਾ ਹੈ ਕਿ ਜੇ ਉਹ ਲੋਕਾਂ ਨੂੰ ਜਿਹੜੇ ਬੜੀ ਉਮੀਦ ਨਾਲ ਜਿੰਨਾ ਅមਦੀ ਪਾਰਟੀ ਦੀ ਸਰਕਾਰ ਬਣਾਈ ਮੈਨੂੰ ਐਮਐਲਏ ਬਣਾਇਆ ਹਨ ਕਲਾਨੌਰ ਤੋਂ ਬੜੀ ਵੱਡੀ ਲੀਡ ਨਾਲ ਜਿਤਾਇਆ ਮੇਰੀ ਦਲੀਲ ਇਸ਼ਾ ਕਿ ਜਿਹੜੇ ਲੋਕਾਂ ਦੇ ਮਨਾਂ ਚ ਆ ਕਿ ਸਾਡਾ ਕਲਾਨੌਰ ਡਿਵੈਲਪਮੈਂਟ ਤੋਂ ਬਹੁਤ ਪਿੱਛੇ ਰਹਿ ਗਿਆ ਤਾਂ ਇੱਕ ਸਾਲ ਦੇ ਵਿੱਚ ਵਿੱਚ ਕਲਾਨੌਰ ਨੂੰ ਡਿਵੈਲਪਮੈਂਟ ਦੇ ਵਿੱਚ ਸਭ ਤੋਂ ਅੱਗੇ ਲੈ ਕੇ ਜਾਣਾ ਪਾਰਕਾਂ ਵੀ ਬਣਾ ਦੇਣੇ ਕਹਿੰਦੇ ਬਹੁਤ ਸਾਰੀਆਂ ਪਾਰਕਾਂ ਬਾਬਾ ਕਾਰਜੀ ਸਟੇਡੀਅਮ ਤੋਂ ਉਹ ਪਾਰਕਾਂ ਤੇ ਜਿਹੜੇ ਟੈਂਡਰ ਉਹ ਖੁੱਲ ਚੁੱਕੇ ਨੇ ਤਾਂ ਉਹ ਪਾਰਕਾਂ ਵੀ ਵਧੀਆ ਬਣਾਗੇ ਉਹਨਾਂ ਦੇ ਵਿੱਚ ਲਾਈਟਾਂ ਜਿਵੇਂ ਵੱਡੇ ਸਟੇਡੀਅਮ 'ਚ ਲਾਈਟਾਂ ਚੱਲਦੀਆਂ ਨੇ ਸ਼ਹਿਰਾ ਜੀ ਤੁਸੀਂ ਵੇਖ ਉਸ ਲੈਵਲ ਦੀਆਂ ਲਾਈਟਾਂ ਜਿਹੜੀਆਂ ਉਹ ਸਟੇਡੀਅਮ ਦੇ ਵਿੱਚ ਲਾਵਾਂਗੇ ਕਿ ਲੋਕਾਂ ਨੂੰ ਜਿਹੜੇ ਬੱਚੇ ਆ ਹਨੇਰੇ 'ਚ ਜਿਹੜੇ ਪ੍ਰੈਕਟਿਸ ਕਰਦੇ ਨੇ ਹੋ ਸੈਰ ਕਰਦੇ ਨੇ ਉਹਨਾਂ ਲੋਕਾਂ ਨੂੰ ਲਾਈਟ ਨੂੰ ਲੈ ਕੇ ਕੋਈ ਪਾਰਕ 'ਚ ਸਮੱਸਿਆ ਨਾ ਵੇ ਵੱਡੀਆਂ ਲਾਈਟਾਂ ਜਿਹੜੀਆਂ ਉਹ ਵੀ ਲਾਉਣ ਦੀ ਸਾਡੀ ਜਿਹੜੀ ਪ੍ਰਪੋਜ਼ਲ ਆਈ ਉਹ ਤਿਆਰ ਕੀਤੀ ਇਹਨਾਂ ਕਾਰਜਾਂ ਨੂੰ ਲੈ ਕੇ ਕਲਾ ਨਗਰ ਵ ਮੈਂ ਹਮੇਸ਼ਾ ਹੀ ਜਦੋਂ ਵੀ ਕੋਈ ਪ੍ਰੋਗਰਾਮ ਮੈਂ ਮੀਟਿੰਗ ਕਰਦਾ ਮੈਂ ਜਿਹੜੇ ਕਲਾ ਨੌ ਦੇ ਮੇਨਾ ਬੰਦੇ ਨੇ ਜਿਹੜੇ ਸਿਆਣੇ ਜਿਹੜੇ ਇਹ ਦੁੱਖ ਮਹਿਸੂਸ ਕਰਦੇ ਨੇ ਅੰਦਰ ਮਨ ਚ ਰੱਖਾ ਚ ਰੱਖ ਕੇ ਚੱਲਦੇ ਨੇ ਕਿ ਕਲਾ ਨੌ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਮੈਂ ਉਹਨਾਂ ਨੂੰ ਵਿੱਚ ਬਿਠਾ ਕੇ ਹਰ ਇੱਕ ਮੀਟਿੰਗ ਕਰਦਾ ਤਾਂ ਮੈਂ ਇਹਨਾਂ ਕਲਾ ਨੌਰਸ ਸੇ ਸਹਿਯੋਗ ਦੀ ਮੰਗ ਕਰਦਾ ਕਿ ਪੈਸੇ ਲੱਗ ਰਹੇ ਨੇ ਤੁਸੀਂ ਇਕੱਲੀ ਇਕੱਲੀ ਜਗ੍ਹਾ ਤੇ ਜਾ ਕੇ ਦੇਖਣਾ ਹਰ ਇੱਕ ਦੀ ਇੱਕ ਜੁਮੇਵਾਰੀ ਬਣਦੀ ਹੈ ਕਿ ਤੁਹਾਡੇ ਪੈਸੇ ਨੇ ਤੁਹਾਡੇ ਸ਼ਹਿਰ ਚ ਲੱਗ ਰਹੇ ਨੇ ਔਰ ਤੁਸੀਂ ਇਹ ਦੇਖਣਾ ਕਿ ਮਟੀਰੀਅਲ ਸਹੀ ਵਰਤਿਆ ਜਾ ਰਿਹਾ ਕੰਮ ਠੀਕ ਹੋ ਰਿਹਾ ਤਾਰ ਹੋ ਰਿਹਾ ਸੀਮੈਂਟ ਵਧੀਆ ਇਸ ਕਰਕੇ ਸਾਰੀ ਕੁਝ ਤੁਹਾਡੀ ਜੁਮੇਵਾਰੀ ਸ਼ਹਿਰ ਵਾਸੀਆਂ ਦੀ ਬਣਦੀ ਹੈ ਕਿ ਜਿਹੜੇ ਘਰਾਂ ਦੇ ਲਾਗੇ ਜਿਹੜਾ ਵੀ ਕੰਮ ਚੱਲ ਰਿਹਾ ਚਾਹ ਪਾਰਕ ਬਣਦਾ ਚਾ ਕੋ ਉਹਦੇ ਤੇਰਾ ਮਾਰੋ ਦੇਖੋ ਕਿ ਕੰਮ ਠੀਕ ਹੋ ਰਿਹਾ ਮਟੀਰੀਅਲ ਠੀਕ ਵਰਤਿਆ ਜਾ ਰਿਹਾ ਇਹ ਕਰਕੇ ਜੋ ਆਪੋ ਆਪਣੀ ਜੁਮੇਵਾਰੀ ਜਿਹੜੀ ਸ਼ਹਿਰ ਵਾਸੀਆਂ ਨੂੰ ਸੰਭਾਲਣੀ ਚਾਹੀਦੀ ਉਹਦਾ ਥੋੜਾ ਜਿਹਾ ਡਾਕਟਰਾਂ ਕਰਕੇ ਪ੍ਰੋਬਲਮਾਂ ਮੈਂ ਪਿਛਲੇ ਹਫਤੇ ਵੀ ਇਹ ਆਪਣਾ ਹੈਲਥ ਮਿਨਿਸਟਰ ਨੂੰ ਮਿਲ ਕੇ ਉਹਨਾਂ ਨੇ ਮੈਂ ਕਹਿ ਕੇ ਐ ਕਿ ਇਹਦਾ ਤੋ ਘਾਟਨ ਕਰਨਾ ਆਉਣ ਵਾਲੇ ਸਮੇਂ ਚ ਦੋ ਘਾਟਨ ਹੋਣਗੇ ਇੱਕ ਜਿਹੜੀ ਹਸਪਤਾਲ ਦੀ ਬਿਲਡਿੰਗ ਬਣੀ ਉਹਦਾ ਤੋ ਘਾਟਨ ਕਰਾਂਗੇ ਤੇ ਇੱਕ ਨਾਲ ਹੀ ਜਿਹੜੀ ਤਹਿਸੀਲ ਕੰਪਲੈਕਸ ਬਣ ਕੇ ਤਿਆਰ ਹੋਗਾ ਆਉਣ ਵਾਲੇ ਦਿਨਾਂ ਚ ਸੀਐਮ ਸਾਹਿਬ ਨੂੰ ਰਿਕਵੈਸਟ ਕਰਕੇ ਡਾਕਟਰਾਂ ਦੀ ਬੜੀ ਇੱਥੇ ਵੇਖੋ ਮੈਂ ਉਹਨਾਂ ਨੂੰ ਕਹਿਤਾ ਮਿਨਿਸਟਰ ਸਾਹਿਬ ਨਾਲ ਮੈਂ ਕਿਹਾ ਉਹ ਕਹਿੰਦੇ ਬਹੁਤ ਸਾਰੇ ਡਾਕਟਰ ਜਿਹੜੇ ਬਾਰਡਰ ਬੈਲਟ ਹੋਣ ਕਰਕੇ ਜਾ ਕੇ ਰਾਜੀ ਨਹੀਂ ਤੇ ਕਿਸੇ ਨੂੰ ਜ਼ਬਰਦਸਤੀ ਵੀ ਭੇਜੀਦਾ ਤਾਂ ਉਹ ਡਾਕਟਰ ਕਹਿੰਦੇ ਜੀ ਆਲੋ ਸਾਡੇ ਕੋਲ ਜੁਆਇਨ ਲੈ ਲਓ ਜੀ ਆਈ ਨਹੀਂ ਕਰਨਾ ਤਾ ਫਿਰ ਉਹ ਮਨਿਸਟਰ ਸਾਹਿਬ ਵੀ ਸੋਚਦੇ ਫਿਰ ਜਾਈਨ ਲਾਈਨ ਨਾਲੋਂ ਇਹ ਨਾ ਤਾਂ ਹੁਣ ਇਹ ਸੋਚਿਆ ਜਿਹੜੀ ਮੇਰੀ ਡਿਸਕਸ ਹੋਈ ਹੈ ਮੰਤਰੀ ਸਾਹਿਬ ਨਾਲ ਕਿ ਆਪਾਂ ਜਿਹੜੇ ਡਾਕਟਰ ਨੂੰ ਭੇਜਾਂਗੇ ਨਾ ਕਿ ਤੂੰ ਇਹ 1 ਸਾਲ ਲਈ ਜਾਣਾ ਇੱਕ ਇੱਕ ਸਾਲ ਕਰਕੇ ਲਵਾਵਾਂਗੇ ਕਿ ਇੱਕ ਡਾਕਟਰ ਇੱਕ ਸਾਲ ਇੱਥੇ ਆਣ ਕੇ ਡਿਊਟੀ ਕਰ ਜਾਈਏ ਉਦੋਂ ਬਾਅਦ ਉਹਦੀ ਟਰਾਂਸਫਰ ਕਰਤੀ ਫਿਰ ਦੂਜਾ ਡਾਕਟਰ ਆ ਜੇ ਉਹ ਸਾਲ ਲਾ ਜੇ ਇਸ ਤਰੀਕੇ ਨਾਲ ਜਿਹੜੇ ਡਾਕਟਰ ਜਿਹੜੇ ਕਲਾਨਾ ਉੱਚਾ ਹੋਣਗੇ